ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਫੋਨ ਨਾ ਸਿੱਟ ਦੀਂ ਪੁੱਤ, ਫੋਨ ਨਾ ਸਿੱਟੀਂ, ਆਹ ਕੱਪੜਾ ਨਾ ਖਿੱਚ, ਛੱਡ ਇਹਨੂੰ, ਇਹਨੂੰ ਛੱਡ। ਸਤਿ ਸ਼੍ਰੀ ਅਕਾਲ ਤਾਂ ਹੈਗਾ, ਕੱਪੜਾ ਛੱਡ ਦੇ, ਕੱਪੜਾ ਛੱਡ ਦੇ, ਮਟਰ ਖਾ ਲਾ ਸਿੱਧਾ ਖੜ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਤੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗੇ ਆ ਸਬਜ਼ੀ ਕੱਟਣ, ਤੇ ਸਬਜ਼ੀ ਕੱਟਣ ਦੇ ਨਾਲ ਨਾਲ ਮੈਂ ਕਿਹਾ ਸ਼ੁਰੂ ਕਰ ਲਈਏ ਬਲੌਗ, ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਗਾਜਰ ਮਟਰਾਂ। ਮੈਂ ਮਟਰ ਪਹਿਲਾਂ ਕੱਢ ਲਏ ਸੀਗੇ ਤੇ ਫੋਨ ਪਹਿਲਾਂ ਸੀਰਤ ਕੋਲੇ ਸੀਗਾ, ਤੇ ਫਿਰ ਹੁਣ ਮੈਂ ਤੋਂ ਫੋਨ ਫੜਿਆ ਸੀਗਾ। ਮੈਂ ਕਿਹਾ ਚਲੋ ਵੀਡੀਓ ਸਟਾਰਟ ਕਰ ਲਈਏ, ਤੇ ਹੁਣ ਆਪਾਂ ਬਲੌਗ ਵੀ ਸਟਾਰਟ ਕਰ ਲਿਆ। ਤੇ ਠੰਡ ਬਹੁਤ ਹੋਈ ਪਈ ਆ ਬਾਹਰ ਨਾ, ਮੌਸਮ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਤੇ ਠੰਡਾ ਠੰਡਾ ਮੌਸਮ ਹੋਇਆ ਪਿਆ। ਸਾਰੇ ਤਕਰੀਬਨ ਮੌਸਮ ਬਦਲ ਗਿਆ ਵਾ। ਹਾਂ, ਧੁੰਦ ਧੁੰਦ ਆ ਬਈ, ਧੁੰਦ ਆ, ਹਾਂ, ਬਾਹਰ ਧੁੰਦ ਪਈ ਹੋਈ ਆ। ਤੇ ਥੋੜ੍ਹੀ ਜਿਹੀ ਦੁਪਹਿਰੇ ਧੁੱਪ ਨਿਕਲੀ ਸੀਗੀ ਤੇ then ਉਸ ਤੋਂ ਬਾਅਦ ਫੇਰ ਮਤਲਬ ਕਿ ਉੱਦਾਂ ਹੀ ਮੌਸਮ ਆ ਸਵੇਰ ਵਾਲਾ ਹੀ, ਧੁੰਦ ਜਿਹੀ ਹੋਈ ਪਈ ਆ, ਗਹਿਰ ਜਿਹੀ ਚੜ੍ਹੀ ਪਈ ਆ। ਨਾ ਪੁੱਤ। ਤੇ ਸੀਰਤ ਸਾਡਾ ਮਟਰ ਖਾਣ ਦਾ ਸ਼ੌਕੀਨ ਆ, ਹੱਥ ਭਰਿਆ ਹੋਇਆ ਮਟਰਾਂ ਨਾਲ। ਪਹਿਲਾਂ ਮੇਰੇ ਬੋਟੇ ਚੋਂ ਖਾ ਕੇ ਹਟਿਆ ਗਾ, ਹੁਣ ਉੱਧਰੋਂ। ਤੇ ਅੱਜ ਮੈਂ ਕਿਹਾ ਚੱਲ, ਅੱਜ ਨਾ ਸਬਜ਼ੀ ਦਾ ਸੀਗਾ ਮਨ, ਮੈਂ ਕਿਹਾ ਚੱਲ ਰਾਤ ਅਸੀਂ ਦਾਲ ਬਣਾ ਲਈ ਸੀ, ਮੈਂ ਕਿਹਾ ਚੱਲ ਅੱਜ ਸਬਜ਼ੀ ਬਣਾ ਲੈਂਦੇ ਹਾਂ, ਗਾਜਰਾਂ ਮਟਰ ਬਣਾਉਂਦੇ ਹਾਂ। ਤੇ ਕੁਛ ਕੁ ਕੱਪੜੇ ਮੈਂ ਸੀਰਤ ਦੇ ਕੱਢ ਲਏ ਆ, ਕੁਛ ਕੁ ਰਹਿੰਦੇ ਆ, ਆਪਦੇ ਹਜੇ ਮੈਂ ਕੱਢਣੇ ਆ। ਸੀਰਤ ਦੇ ਪਾਪਾ ਨੇ ਵੀ ਥੋੜ੍ਹੇ ਜਿਹੇ ਆਪਦੇ ਕੱਪੜੇ ਕੱਢ ਲਏ ਆ ਸਰਦੀਆਂ ਵਾਲੇ, ਤੇ ਮੈਂ ਹਜੇ ਆਪਦੇ ਕੱਪੜੇ ਕੱਢਣੇ ਆ, ਮੈਂ ਹਜੇ ਆਪਦੇ ਕੱਪੜੇ ਕੱਢੇ ਨਹੀਂ ਹੈਗੇ। ਦੇਖਦੀ ਹਾਂ, ਹੁਣ ਕੱਢੇ ਗਏ ਤਾਂ ਹੁਣ ਕੱਢ ਕੇ ਰੱਖ ਲੂੰਗੀ, ਢੇਰ ਲਾ ਲੈਂਦੇ ਹਾਂ ਬੈੱਡਾਂ 'ਤੇ, ਹੋਰ ਕੀ ਆ, ਤੇ ਸਾਂਭੀ ਚੱਲਾਂਗੇ ਜੀ। ਮੇਰੇ ਵੈਸੇ ਨਾ ਬੈਗ 'ਚ ਪੈਕ ਕਰੇ ਹੋਏ ਨੇ, ਜਿੱਪ ਲਗਾ ਕੇ, ਜਿਹੜੇ ਬੈਗ ਨਹੀਂ ਹੁੰਦੇ ਕਿ ਕੈਰੀ ਬੈਗ ਸਟੋਰੇਜ ਵਾਲੇ, ਉਹਨਾਂ ਦੇ ਵਿੱਚ ਹੀ। ਸੋ ਉਹਨਾਂ ਦੇ ਵਿੱਚੋਂ ਆਪਾਂ ਉਵੇਂ ਹੀ ਕੱਢ ਕੇ ਰੱਖ ਲੈਣੇ ਆ ਤੇ ਉਹਨਾਂ ਦੇ ਵਿੱਚ ਗਰਮੀਆਂ ਵਾਲੇ ਆਪਾਂ ਤੈਅ ਕਰ ਦਿੰਦੇ ਆ। ਈਜ਼ੀ ਹੋ ਜਾਣਾ ਵਾ ਇੱਦਾਂ ਮੈਨੂੰ ਥੋੜ੍ਹਾ ਜਿਹਾ, ਜ਼ਿਆਦਾ ਮੇਰਾ ਖਿਲਾਰਾ ਨਹੀਂ ਪੈਣਾ ਹੈਗਾ। ਤੇ ਹੁਣ ਮੈਂ ਸੀਰਤ ਦੇ ਦੋ ਬੈਗ ਕੱਢੇ ਹੋਏ ਆ, ਦੋ ਤਿੰਨ ਬੈਗ ਪਏ ਆ ਇਹਦੇ ਵਿੱਚ ਹਜੇ। ਦੇਖਾਂਗੇ, ਚੈੱਕ ਕਰਾਂਗੇ, ਕਿਉਂਕਿ ਸੀਰਤ ਵੀ ਹੁਣ ਥੋੜ੍ਹਾ ਜਿਹਾ ਵੱਡਾ ਹੋ ਗਿਆ ਤੇ ਪਹਿਲਾਂ ਵਾਲੇ ਤਾਂ ਕੱਪੜੇ ਇਹਦੇ ਆਉਣੇ ਨਹੀਂ ਹੈਗੇ, ਕੁਛ ਕੁ ਕੱਪੜੇ ਹੀ ਆਉਣਗੇ, ਬਾਕੀ ਤਾਂ ਇਹਦੇ ਨਵੇਂ ਕੱਪੜੇ ਲੈਣੇ ਪੈਣੇ ਆ। ਹਨਾ ਸੀਰਤ?
ਬੱਤੇ ਆ ਗਿਆ।
ਮਟਰ ਤਾਂ ਆ ਗਿਆ, ਫੋਲਕ ਉਹਦੇ ਵਿੱਚ ਰੱਖ ਦੇ। ਲੈ ਮੈਨੂੰ ਫੜਾ ਦੇ ਫੋਲਕ। ਆਹ ਕੀ ਕਰੀ ਜਾਣਾ ਥੱਲੇ? ਖਲਾਰਾ ਪਾਈ ਜਾਂਦੀ ਹੈ ਪੂਰਾ। ਚਲੋ ਜੀ, ਸਬਜ਼ੀ ਕੱਟ ਲਈਏ, ਫਿਰ ਆਪਾਂ ਕਰਾਂਗੇ ਤੜਕਾ ਤੇ ਫੇਰ ਹੀ ਕਰਦੇ ਹਾਂ ਆਪਾਂ ਵੀਡੀਓ ਨੂੰ ਕੰਟੀਨਿਊ। ਤੇ ਮੈਂ ਫਟਾਫਟ ਸਬਜ਼ੀ ਕੱਟ ਲਵਾਂ, ਕਿਉਂਕਿ ਨਹੀਂ ਤਾਂ ਫਿਰ ਮੈਂ ਗੱਲਾਂ ਬਾਤਾਂ ਹੀ ਕਰੀ ਜਾਊਂਗੀ ਤੁਹਾਡੇ ਨਾਲ। ਗੱਲਾਂ ਬਾਤਾਂ ਦੇ ਵਿੱਚ ਨਾ ਫਿਰ ਮੇਰੇ ਤੋਂ ਇੱਧਰੋਂ ਕੰਮ ਵੀ ਸਲੋ ਹੋ ਜਾਂਦਾ ਵਾ। ਸੋ ਆਪਾਂ ਛੇਤੀ ਛੇਤੀ ਸਬਜ਼ੀ ਕੱਟ ਲਈਏ ਤੇ ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਅੱਗੇ ਵੀਡੀਓ ਕੰਟੀਨਿਊ। ਤੇ ਕੁਛ ਮੈਂ ਤੁਹਾਨੂੰ ਚੀਜ਼ਾਂ ਸੈਟਿੰਗ ਮੇਰੀਆਂ ਹੋਈਆਂ ਹੋਈਆਂ ਨੇ ਇੱਧਰ ਉੱਧਰ, ਤੇ ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ।
ਸੈਟਿੰਗ ਕਰਨ ਟਾਈਮ ਤਾਂ ਮੇਰੇ ਤੋਂ ਵੀਡੀਓ ਨਹੀਂ ਬਣੀ, ਕਿਉਂਕਿ ਉਦੋਂ ਬਹੁਤ ਜ਼ਿਆਦਾ ਕੰਮ ਸੀਗਾ, ਖਿਲਾਰਾ ਖਿਲਰਿਆ ਹੋਇਆ ਸੀਗਾ ਤਾਂ ਕਰਕੇ। ਪਰ ਮੈਂ ਹੁਣ ਤੁਹਾਨੂੰ ਦਿਖਾ ਦੂੰਗੀ ਵੀ ਮੈਂ ਕਿੱਦਾਂ ਦੀਆਂ ਸੈਟਿੰਗਸ ਕੀਤੀਆਂ ਨੇ ਘਰ ਦੇ ਵਿੱਚ, ਚੇਂਜਸ ਉਹ ਕੀਤੀਆਂ ਨੇ ਥੋੜ੍ਹੀਆਂ ਬਹੁਤ, ਤੇ ਉਹ ਤੁਹਾਨੂੰ ਮੈਂ ਦਿਖਾਊਂਗੀ ਜ਼ਰੂਰ। ਤੇ ਚਲੋ ਜੀ, ਬਣੇ ਰਹੋ ਵੀਡੀਓ ਦੇ ਨਾਲ ਨਾਲ, ਫਿਰ ਆਪਾਂ ਕਰਦੇ ਹਾਂ ਬਲੌਗ ਨੂੰ ਅੱਗੇ ਕੰਟੀਨਿਊ ਤੁਹਾਡੇ ਨਾਲ। ਹਾਂ, ਸੀਰਤ ਨੇ ਸਾਰੇ ਮਟਰ ਖਾ ਲਏ ਆ। ਲਓ ਜੀ, ਇੱਧਰ ਆਪਾਂ ਹੁਣ ਲਾ ਰਹੇ ਹਾਂ ਤੜਕਾ ਗਾਜਰ ਮਟਰ ਨੂੰ। ਤੜਕਾ ਆਪਣਾ ਭੁੰਨ ਰਿਹਾ ਵਾ। ਇੱਧਰ ਮੈਂ ਟਮਾਟਰ ਵੀ ਕੱਟ ਕੇ ਰੱਖ ਲਏ ਤੇ ਇੱਧਰ ਆਲੂ, ਗਾਜਰ, ਮਟਰ ਵਾਸ਼ ਕਰਕੇ ਰੱਖ ਲਏ। ਤੇ ਸਾਹਮਣੇ ਬੈਠਾ ਹੈਗਾ ਸੀਰਤ। ਸੀਰਤ ਕੌਰ ਖਾ ਰਹੀ ਆ ਪੌਪਕੌਰਨ। ਸੀਰਤ? ਹਾਂ, ਇਹ ਚੀਜ਼ੀ ਆ, ਸੀਰਤ ਚੀਜ਼ੀ ਖਾ ਰਹੇ ਆ। ਤੇ ਆਪਣਾ ਤੜਕਾ ਭੁੰਨੀ ਜਾ ਰਿਹਾ ਵਾ ਨਾਲ ਦੀ ਨਾਲ।
ਮੰਮਾ, ਪਾਪਾ।
ਹੈਂ? ਹਾਂ, ਅੱਛਾ, ਪਾਪਾ ਛੀ ਆ, ਸੀਰਤ ਦੇ ਪਾਪਾ ਛੀ ਆ, ਮੰਮਾ ਨੋਣੇ ਆ। ਹੈਨਾ? ਮੰਮਾ ਨੋਣੇ ਆ? ਹਾਂ, ਮੰਮਾ ਨੋਣੇ ਆ। ਪਾਪਾ ਛੀ ਆ? ਹਾਂ, ਅੱਛਾ, ਪਾਪਾ ਛੀ ਆ ਕਿ ਪਾਪਾ ਨੋਣੇ ਆ?
ਪਾਪਾ ਨੋਣੇ ਆ।
ਪਾਪਾ ਨੋਣੇ ਆ? ਨਹੀਂ, ਨਹੀਂ, ਪਾਪਾ ਛੀ ਆ। ਪਾਪਾ ਛੀ ਆ, ਮੰਮਾ ਨੋਣੇ ਆ, ਮੰਮਾ ਛੀ ਆ, ਪਾਪਾ ਨੋਣੇ ਆ। ਐਂ ਕਹਿੰਦਾ ਹੁੰਦਾ ਇਹ ਉਲਟਾ ਪੁਲਟਾ। ਜਦੋਂ ਤਾਂ ਮੇਰੇ ਕੋਲੇ ਆ, ਉਦੋਂ ਤਾਂ ਮੰਮਾ ਨੋਣੇ ਆ, ਪਾਪਾ ਛੀ ਆ। ਜਦੋਂ ਪਾਪਾ ਕੋਲੇ ਆ, ਉਦੋਂ ਪਾਪਾ ਨੋਣੇ ਆ, ਮੰਮਾ ਛੀ।
ਮੰਮਾ ਨੋਣੇ ਆ।
ਮੰਮਾ ਨੋਣੇ ਆ? ਅੱਛਾ।
ਮੰਮਾ ਛੀ ਆ, ਪਾਪਾ ਨੋਣੇ ਆ।
ਦੇਖਿਆ, ਉਲਟ ਹੋ ਗਿਆ ਨਾ, ਜਦੇ ਜਦੇ ਦੂਜੇ ਪਾਸੇ। ਅੱਛਾ, ਸੀਰਤ ਛੀ ਆ। ਸੀਰਤ ਛੀ ਆ।
ਚਾਰਿਆ।
ਸੀਰਤ ਛੀ ਆ? ਨਹੀਂ? ਹਾਂ। ਨੋਣਾ ਵਾ ਸੀਰਤ? ਠੀਕ।
ਮੈਂ ਕਿਸੇ ਦੇ ਵਿੱਚ ਆ ਗਿਆ।
ਹੈਂ? ਇੱਕ ਹੱਥ ਨਾਲ ਕੈਮਰਾ ਫੜ ਕੇ, ਇੱਕ ਹੱਥ ਨਾਲ ਤੜਕਾ ਕਰਕੇ। ਕਈ ਵਾਰੀ ਜੁਗਾੜ ਹੀ ਲਾਉਣਾ ਪੈਂਦਾ ਗਾ ਕੈਮਰਾ ਫੜਨ ਟਾਈਮ ਵੀ ਨਾ। ਰੋਟੀ ਖਾਣੀ ਆ? ਕੋਈ ਨਾ, ਪਹਿਲਾਂ ਤੁਸੀਂ ਆਹ ਪੌਪਕੌਰਨ ਖਾ ਲਓ, ਫਿਰ ਉਸ ਤੋਂ ਬਾਅਦ ਰੋਟੀ ਖਾ ਲਿਓ। ਹਾਂ, ਤਾਂ ਵਾ। ਬਸ ਤੜਕਾ ਆਪਣਾ ਭੁੱਜੀ ਜਾ ਰਿਹਾ ਵਾ, ਨਮਕ ਮਿਰਚ ਪਾ ਦਾਂਗੇ, ਹਲਦੀ ਮਸਾਲਾ ਮੈਂ ਕੋਈ ਪਾਉਣਾ ਨਹੀਂ ਇਹਦੇ 'ਚ। ਤੇ ਚਲੋ ਜੀ, ਪਹਿਲਾਂ ਹੁਣ ਤੜਕਾ ਲਾ ਦਈਏ, ਕੰਪਲੀਟ ਕਰ ਦਈਏ। ਲਓ ਜੀ, ਤੜਕਾ ਆਪਣਾ ਲਾਤਾ ਤੇ ਹੁਣ ਆਪਾਂ ਰੱਖ ਦਾਂਗੇ ਇਹਨੂੰ ਢੱਕ ਕੇ ਥੋੜ੍ਹੀ ਦੇਰ ਲਈ। ਆਜੋ ਸੀਰਤ ਕੌਰ, ਨੀਚੇ ਆਜੋ। ਆਜੋ, ਆਪਾਂ ਉਧਰ ਜਾਣਾ ਬਾਹਰ, ਗੇੜਾ ਕੱਢ ਕੇ ਆਉਣਾ, ਉਹ ਕੱਪੜੇ ਲਾਹ ਕੇ ਲਿਆਉਣੇ ਬਾਹਰੋਂ। ਤੇ ਬਾਕੀ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸੈਟਿੰਗ।
ਇੱਧਰ ਦੇਖੋ, ਬੈੱਡ ਤੇ ਮੈਂ ਸਰਦੀਆਂ ਵਾਲੇ ਕੱਪੜੇ ਬੈਗ ਦੋ ਕੱਢ ਕੇ ਰੱਖੇ ਆ ਸੀਰਤ ਦੇ, ਤੇ ਇਹ ਦੋ ਬੈਗ ਕੱਢ ਕੇ ਰੱਖੇ ਆ। ਤੇ ਇੱਧਰੋਂ ਆਪਾਂ ਹੁਣ ਇਹ ਸਟੋਰ ਵਿਹਲਾ ਕਰਤਾ, ਇੱਧਰ ਬਸ ਬੈੱਡ ਲਾਤੇ ਆ ਤੇ ਉਹ ਚੁੱਲ੍ਹਾ ਆਪਣਾ ਤੇ ਉਹ ਦੂਸਰਾ ਚੁੱਲ੍ਹਾ ਆਪਾਂ ਬਾਹਰਲੀ ਰਸੋਈ 'ਚ ਰੱਖਾਂਗੇ। ਤੇ ਬਸ ਹੁਣ ਆਪਾਂ ਇੱਥੇ ਬੈੱਡ ਲਾਤੇ ਆ ਤੇ ਇਹ ਵਾਲਾ ਰੂਮ ਵੀ ਆਪਾਂ ਖਾਲੀ ਕਰ ਲਿਆ ਵਾ। ਇੱਥੇ ਮੇਰੇ ਕੱਪੜੇ ਸੁੱਕਣੇ ਪਾਏ ਹੋਏ ਸੀਗੇ ਕਿਉਂਕਿ ਕੱਲ੍ਹ ਧੁੰਦ ਸੀ। ਤੇ ਬਾਕੀ ਸੈਟਿੰਗ ਆਪਾਂ ਇੱਧਰ ਕਰ ਲਈ ਆ ਸਟੋਰ ਦੇ ਵਿੱਚ। ਇੱਕ ਆਹ ਗੇਟ ਆਪਾਂ ਹੋਰ ਲਗਵਾਇਆ ਵਾ ਜਾਲੀ ਵਾਲਾ, ਔਰ ਆਹ ਲੋਹੇ ਦਾ ਗੇਟ ਆਲਰੇਡੀ ਸੀਗਾ। ਤੇ ਸਟੋਰ ਆਪਾਂ ਕਰ ਲਿਆ ਵਾ ਇੱਧਰ। ਇੱਧਰ ਆਪਾਂ ਆਪਣੀਆਂ ਪੇਟੀਆਂ, ਸੀਰਤ ਦੀਆਂ ਖੇਡਾਂ ਤੇ ਸਾਰਾ ਕੁਛ ਆਪਾਂ ਇੱਧਰ ਕਰਤਾ। ਤੇ ਆਹ ਵਾਲੇ ਰੂਮ ਦੇ ਵਿੱਚ ਆਪਾਂ ਕਰਤੇ ਮੰਜੇ ਸ਼ਿਫਟ ਸਾਰੇ। ਤੇ ਆਹ ਵਾਲੀ ਰਸੋਈ ਦੇ ਵਿੱਚ ਵੀ ਹੁਣ ਆਪਾਂ ਰੋਟੀ ਬਣਾਇਆ ਕਰਾਂਗੇ। ਇਹ ਵਾਲੀ ਰਸੋਈ ਦੇ ਵਿੱਚ ਵੀ ਇਹ ਆਪਾਂ ਯੂਜ਼ ਨਹੀਂ ਕਰ ਰਹੇ ਸੀ, ਬਾਹਰਲੀ ਰਸੋਈ, ਹੁਣ ਇਹ ਵੀ ਆਪਾਂ ਯੂਜ਼ ਕਰਿਆ ਕਰਾਂਗੇ। ਇਹਦਾ ਗੇਟ ਇੱਥੇ ਵੀ ਆ ਤੇ ਇਹਦੇ ਵਿੱਚ ਦੀ ਗੇਟ ਵੀ ਆ। ਤੇ ਇੱਥੇ ਆਪਾਂ ਰੱਖ ਲਾਂਗੇ ਚੁੱਲ੍ਹਾ ਵਗੈਰਾ ਤੇ ਇੱਥੋਂ ਫਿਰ ਬਾਹਰ ਦੇਖਣਾ ਸੌਖਾ ਗਾ ਹਨਾ, ਗੇਟ ਸਾਹਮਣੇ ਦਿਖੀ ਜਾਂਦਾ। ਤੇ ਇਹ ਵਾਲੀ ਰਸੋਈ ਵੀ ਆਪਾਂ ਉਹ ਕਰ ਲਾਂਗੇ। ਇੱਧਰ ਆ ਜਾ ਪੁੱਤ, ਆ ਜਾ। ਨਹੀਂ, ਇਹ ਬਾਹਰੋਂ ਲੱਗਿਆ ਹੋਇਆ ਵਾ, ਆ ਜਾਓ। ਹਾਂ, ਆਪਾਂ ਪੇਟੀਆਂ ਵਗੈਰਾ ਸਾਰੀਆਂ ਕਰਤੀਆਂ ਇੱਧਰ ਸੈਟਿੰਗ, ਆਪਾਂ ਜੁੱਤੀਆਂ ਵਗੈਰਾ ਵੀ ਸਾਰਾ ਕੁਛ ਇੱਧਰ ਲਿਆ ਕੇ ਰੱਖਤਾ। ਤੇ ਇੱਥੇ ਆਪਣੇ ਸ਼ਟਰ ਵੀ ਲੱਗਿਆ ਹੋਇਆ ਵਾ ਤੇ ਗੇਟ ਨੂੰ ਲੌਕ ਵੀ ਹੁੰਦਾ ਗਾ। ਤੇ ਇਹ ਇੱਦਾਂ ਹੋ ਜਾਊਗਾ ਆਪਣਾ ਸੈੱਟ। ਸਕੂਟਰੀ ਆਪਣੀ ਹਜੇ ਬਾਹਰ ਖੜ੍ਹੀ ਆ, ਉਹ ਅੰਦਰ ਕਰਨੀ ਆ। ਤੇ ਇਹ ਸੀਗੀ ਮੈਂ ਤੁਹਾਨੂੰ ਸੈਟਿੰਗ ਦਿਖਾਉਣੀ। ਆ ਜਾ ਸੀਰਤ, ਸੀਰਤ ਆ ਜਾ, ਆ ਜਾ। ਚੰਗਾ ਰਹਿ ਫਿਰ, ਮੈਂ ਲਾਤਾ। ਸੀਰਤ ਕੌਰ ਉੱਧਰ ਹੀ ਰਹਿ ਗਈ, ਬੈਠੀ ਰਹਿ। ਆ ਜਾ। ਤੇ ਇਹ ਵਾਲੀ ਸੈਟਿੰਗ ਦੀ ਮੈਂ ਗੱਲ ਕਰ ਰਹੀ ਸੀ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਇਹ ਵਾਲੀ ਸੈਟਿੰਗ ਹੋ ਗਈ ਆ ਆਪਣੀ ਹੁਣ ਡਨ। ਤੇ ਬਸ ਹੁਣ ਥੋੜ੍ਹੇ ਬਹੁਤ ਕੱਪੜੇ ਹੀ ਆ ਸੈੱਟ ਕਰਕੇ ਰੱਖਣ ਵਾਲੇ, ਉਹ ਵੀ ਮੈਂ ਰੱਖ ਦੂੰਗੀ। ਤੇ ਬਾਕੀ ਸਾਰਾ ਕੁਛ ਤਕਰੀਬਨ ਆਪਾਂ ਸੈੱਟ ਕਰਤਾ। ਹਾਂ, ਪਤਾ ਨਹੀਂ ਕੀ ਕਹਿੰਦੀ ਆ, ਕੁਛ ਕਹਿੰਦੀ ਆ ਇਹ, ਪਤਾ ਨਹੀਂ ਕੀ ਮਟਰ ਲਾ ਦੇ, ਪਤਾ ਨਹੀਂ। ਤੇ ਬਾਹਰ ਦਿਖਾ ਕੇ ਲਿਆਉਣੀ ਆ ਹੁਣ ਮੈਂ ਤੁਹਾਨੂੰ ਬਾਹਰਲਾ ਵਿਊ, ਬਾਹਰ ਵੀ ਕੁਛ ਦਿਖਾਉਣਾ। ਇੱਧਰ ਪਾਲਕ, ਮੇਥੀ, ਮੇਥੀ ਤਾਂ ਆਪਣੀ ਹਰੀ ਵੀ ਹੋ ਗਈ ਆ। ਆਹ ਦੇਖੋ, ਧਨੀਆ ਤੇ ਮੇਥੇ ਇਹ ਆਪਾਂ ਲਾਤੇ ਆ। ਉੱਧਰੋਂ ਆਪਾਂ ਗੁੱਡ ਕੇ ਰੱਖਤਾ, ਉੱਥੇ ਆਪਾਂ ਲਸਣ ਵਗੈਰਾ ਲਾਵਾਂਗੇ। ਤੇ ਉਹ ਅਮਰੂਦ ਡਿੱਗਿਆ ਪਿਆ ਹੈਗਾ ਪੱਕਿਆ ਹੋਇਆ, ਉਹ ਵੀ ਚੱਕ ਲੈਂਦੇ ਆ। ਤੇ ਇੱਧਰ ਆਪਣੇ ਇਹ ਪਾਲਕ ਮੇਥੇ ਵੀ ਲੱਗ ਗਏ ਆ, ਚਲੋ ਇਹ ਵੀ ਆਪਣੇ ਹੁਣ ਹਰੇ ਹੋ ਜਾਣਗੇ। ਆਹ ਤਾਂ ਹਰੀ ਹੋ ਹੀ ਗਈ। ਇਹ ਵੀ ਤੁਹਾਨੂੰ ਦਿਖਾਉਣਾ ਸੀ ਖੇਤ ਆਪਣਾ। ਇੱਧਰੋਂ ਤਿਆਰ ਕਰ ਲਈ ਆਪਾਂ ਸਬਜ਼ੀ ਵਾਲੀ ਵਾੜੀ। ਕੱਪੜੇ ਸੁੱਕ ਗਏ, ਲਾਹ ਕੇ ਰੱਖ ਦਈਏ ਇਹਨਾਂ ਨੂੰ ਵੀ, ਤਹਿ ਕਰ ਹੀ ਦਈਏ। ਹਾਲਤ ਕੀ ਬਣੀ ਪਈ ਆ। ਸੀਰਤ, ਸੀਰਤ ਲੇਜ਼ ਖਾਣ ਲੱਗਿਆ ਰੋਟੀ ਦੇ ਟਾਈਮ।
ਕੀ ਖਾਣਾ?
ਲੇਜ਼
ਲੇਜ਼ ਖਾਣਾ?
ਲੇਜ਼ ਖਾਣਾ।
ਰੋਟੀ ਵੀ ਖਾਣੀ ਆ।
ਆਹ ਟਾਈਮ ਆ ਕੇ ਤੈਨੂੰ ਲੇਜ਼ ਦਿੱਤੇ ਜਾਂਦੇ ਆ।
ਵਧੀਆ ਰਿਹਾ।
ਉਹ ਸੀਤ, ਚੀਜ਼ੀ ਖਾਣਾ ਵਾ? ਲੇਜ਼ ਉਹ ਜਿਹੜੇ ਕੱਲ੍ਹ ਲੈ ਕੇ ਦਿੱਤੇ ਸੀਗੇ, ਰੱਖ ਲਏ ਸੀਗੇ ਤੂੰ? ਬਾਹਲੇ ਨਾ ਖਾਇਆ ਕਰ ਪੁੱਤੇ।
ਪਹਿਲਾਂ ਪਾਪਕੌਰਨ ਖਾ ਕੇ ਹਟਿਆ, ਮੈਂ ਸਬਜ਼ੀ ਨੂੰ ਤੜਕਾ ਲਾਉਂਦੀ ਸੀ ਉਦੋਂ।
ਮੈਨੂੰ ਲੱਗਦਾ ਨੇ ਕੱਲ੍ਹ ਉਹ ਪੈਕਟ ਜਿਹਾ ਵੱਡਾ ਸੀ, ਉਹਨੇ ਥੋੜੇ ਖਾਧੇ ਸੀਗੇ, ਉਹਨੇ ਉਹ ਰੱਖਤੇ ਸੀਗੇ।
ਰੋਟੀ ਖਾਣੀ ਆ ਹੁਣ ਆਪਾਂ।
ਸੀਤ, ਰੋਟੀ ਖਾਣੀ ਆ।
ਸਾਰੀ ਚੀਜ਼ਾਂ ਆਣੀਆਂ।
ਸਾਰੀ ਚੀਜ਼ੀ ਖਾਣੀ ਆ।
ਸਾਰੀ ਚੀਜ਼ੀ ਨਹੀਂ ਖਾਣੀ, ਰੋਟੀ ਵੀ ਖਾ ਲਿਆ ਕਰ। ਥੋੜੀ ਚੀਜ਼ੀ, ਥੋੜੀ ਚੀਜ਼ੀ ਕਰਕੇ ਚੀਜ਼ੀ ਚੱਕ ਦਿੰਦਾ ਵਾ। ਆਹ ਟਾਈਮ ਇਹਨੂੰ ਆਹ ਲੇਜ਼ ਨੂੰ ਆਹ ਟਾਈਮ ਚੇਤੇ ਆਉਂਦੇ, ਦਿਨੇ ਤਾਂ ਨਹੀਂ ਚੇਤੇ ਆਉਂਦੇ ਇਹਨੂੰ।
ਤੁਸੀਂ ਇਹ ਦਿੱਤਾ, ਮੈਂ ਤਾਂ ਦਿੱਤਾ ਨਹੀਂ ਸੀ, ਮੈਂ ਤਾਂ ਸ਼ਾਮ
ਮੈਂ ਤਾਂ ਉਧਰ ਗਿਆ ਸੀ ਤੇ ਮੈਨੂੰ ਕਹਿੰਦਾ ਵੀ ਆਹ ਲੈਣਾ, ਆਹ ਲੈਣਾ, ਮੁੜ ਕੇ ਉਹਨੇ ਇੱਕੋ ਖਿਡੌਣੇ ਜਿਹੇ ਦੇ ਗਏ। ਉਹਨਾਂ ਤੋਂ ਮਸਾਂ ਇਹਨੂੰ ਚੇਤਾ ਜਿਹਾ ਭੁਲਾਇਆ, ਜਦੋਂ ਮੱਥਾ ਟੇਕ ਦਿੰਦੇ ਆਪਾਂ ਖੰਡ ਦੇ ਖਿਡੌਣੇ ਜਿਹੇ। ਮੈਂ ਕਿਹਾ ਉਹ ਤਾਂ ਮੁੱਕਣਾ ਹੀ ਨਹੀਂਗਾ। ਮੁੱਕ ਗਏ? ਆਪਾਂ ਜਾ ਆਉਂਦੇ ਹੱਟੀ ਲੈ ਆਈਏ ਉਹਨੇ, ਪਹਿਲਾਂ ਇਹਦਾ ਹੀ ਕੰਮ ਕਰ ਲੈਂਦੇ ਆ। ਹੱਟੀ ਹੁਣੇ ਨਾ ਚੱਲੀਏ, ਇਕੱਠੇ ਲਿਆ ਕੇ ਰੱਖ ਲੈਣਾ ਡੱਬਾ, ਹਨਾ, ਕੰਮ ਹੀ ਨਿਬੜੂ।
ਹਾਂ, ਤਿਆਰ ਹੋ ਗਿਆ।
ਬੇਸ਼ਰਮ।
ਹੋ ਗਿਆ ਤਿਆਰ।
ਉਹ ਤੋਂ ਬਾਹਰ ਧੁੰਦ ਪੈ ਗਈ।
ਓਏ, ਕਿੱਧਰ ਨੂੰ ਜਾਣਾ ਇਸ ਟਾਈਮ? ਲਾ ਲਈਆਂ ਐਨਕਾਂ।
ਹੱਟੀ ਚਲੋ ਛੇਤੀ, ਮੈਂ ਤਾਂ ਟੀਚਰ ਕੀਤੀ ਆ, ਤਿਆਰ ਆ। ਗੰਦੂ ਜਿਹਾ। ਬਾਹਲੇ ਨਹੀਂ ਖਾਈਦੇ ਪੁੱਤ, ਇਹ ਤਾਂ ਕਦੇ ਕਦੇ ਖਾਈਦਾ ਹੁੰਦਾ ਵਾ।
ਐਲਤਾਂ ਦੀ ਜੜ ਆ ਇਹ, ਐਲਤਾਂ ਦੀ ਪੂਰੀ। ਤੇ ਰੋਟੀ ਰੂਟੀ ਆਪਾਂ ਬਣਾ ਲਈ ਆ ਤੇ ਹੁਣ ਬੈਠੇ ਸੀ, ਬਸ ਵੇਟ ਕਰਦੇ ਆ, ਥੋੜੇ ਜਿਹੇ ਟਾਈਮ ਤੱਕ ਖਾਣੇ ਆ। ਹੈਂ? ਹੱਟੀ ਜਾਣਾ ਕਹਿੰਦਾ ਹੁਣ ਮੈਂ। ਹਾਲਤ ਕੀ ਬਣੀ ਪਈ ਆ। ਹੈਂ, ਇੱਧਰ ਦੇਖ, ਕਿੱਥੇ ਜਾਣਾ? ਹਟ ਜਾ ਸੀਰਤ, ਮਿੱਠੇ ਵਾਲੀ ਪਕੌੜੀ ਨਾ ਕੱਢੀ, ਚੱਲ ਉੱਤੇ।
ਹੱਟੀ ਤੇ ਜਾਣੀ ਆ।
ਇਹਦੇ ਕੀੜੀਆਂ ਆਉਣਗੀਆਂ ਮੁੜ ਕੇ। ਲੈ, ਲਾ ਲਈਆਂ ਐਨਕਾਂ ਇਹਨੇ ਤਾਂ। ਕੁੱਤਾ ਬੰਦਾ। ਤੇ ਚਲੋ ਜੀ, ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਆਂ। ਕਰ ਲਈਆਂ ਤੁਹਾਡੇ ਨਾਲ ਥੋੜੀਆਂ ਜਿਹੀਆਂ ਗੱਲਾਂ ਬਾਤਾਂ ਤੇ ਕੱਲ੍ਹ ਮਿਲਦੇ ਆਂ ਨਵੀਂ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਆਂ ਆਪਾਂ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਵਿੱਚ।